ਭਾਰਤ ਦੀ NSG ਵਿੱਚ ਸ਼ਾਮਲ ਹੋਣ ਦੀ ਉਮੀਦ ਤੇ ਫਿਲਹਾਲ ਪਾਣੀ ਫਿਰ ਗਿਆ। ਵੀਰਵਾਰ ਨੂੰ ਦੱਖਣੀ ਕੋਰੀਆ ਦੇ ਸਿਓਲ 'ਚ ਹੋਈ ਬੈਠਕ 'ਚ ਕਈ ਦੇਸ਼ਾਂ ਨੇ ਭਾਰਤ ਦਾ ਵਿਰੋਧ ਕੀਤਾ। ਇਸ 'ਚ ਸਭ ਤੋਂ ਵੱਡੀ ਭੂਮਿਕਾ ਚੀਨ ਦੀ ਰਹੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਦੇ ਬਾਵਜੂਦ ਚੀਨ ਨੇ ਨਿਊਕਲੀਅਰ ਸਪਲਾਇਰ ਗਰੁੱਪ 'ਚ ਜਾਣ ਬਾਰੇ ਭਾਰਤ ਦੀ ਖੇਡ ਖਰਾਬ ਕਰ ਦਿੱਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਤੋਂ ਸਮਰਥਨ ਮੰਗਿਆ ਸੀ। ਸੂਤਰਾਂ ਮੁਤਾਬਕ ਚੀਨ ਨੇ ਕਿਹਾ ਕਿ ਬੈਠਕ 'ਚ ਭਾਰਤ ਦੀ ਮੈਂਬਰਸ਼ਿਪ ਦਾ ਮੁੱਦਾ ਨਹੀਂ ਉੱਠਣਾ ਚਾਹੀਦਾ ਅਤੇ ਇਸ ਦੇ ਬਾਵਜੂਦ ਜਦੋਂ ਮੁੱਦਾ ਉੱਠਿਆ ਤਾਂ ਚੀਨ ਸਮੇਤ ਆਸਟ੍ਰੇਲੀਆ, ਨਿਊਜ਼ੀਲੈਂਡ, ਆਇਰਲੈਂਡ, ਬ੍ਰਾਜ਼ੀਲ ਅਤੇ ਤੁਰਕੀ ਨੇ ਇਸ ਦਾ ਵਿਰੋਧ ਕੀਤਾ। ਇਨ੍ਹਾਂ ਦੇਸ਼ਾਂ ਦਾ ਕਹਿਣਾ ਸੀ ਕਿ ਜਿਸ ਦੇਸ਼ ਨੇ ਪਰਮਾਣੂ ਸੰਧੀ ਤੇ ਦਸਤਖਤ ਨਹੀਂ ਕੀਤਾ, ਉਹ NSG ਦਾ ਮੈਂਬਰ ਕਿਵੇਂ ਬਣ ਸਕਦਾ ਹੈ। ਨਿਊਕਲੀਅਰ ਸਪਲਾਇਰ ਗਰੁੱਪ ਵਿੱਚ ਅਮਰੀਕਾ, ਬ੍ਰਿਟੇਨ, ਫਰਾਂਸ ਸਮੇਤ ਕਰੀਬ 20 ਦੇਸ਼ ਭਾਰਤ ਦੇ ਸਮਰਥਨ ਵਿੱਚ ਸਨ, ਪਰ ਚੀਨ ਪਹਿਲਾਂ ਤੋਂ ਹੀ ਵਿਰੋਧ ਕਰ ਰਿਹਾ ਸੀ। 48 ਦੇਸ਼ਾਂ ਦੇ ਇਸ ਗਰੁੱਪ ਵਿੱਚ ਜੇਕਰ ਇੱਕ ਵੀ ਦੇਸ਼ ਕਿਸੇ ਦੂਜੇ ਦੇਸ਼ ਦਾ ਵਿਰੋਧ ਕਰਦਾ ਹੈ ਤਾਂ ਉਸ ਨੂੰ ਮੈਂਬਰਸ਼ਿਪ ਨਹੀਂ ਮਿਲਦੀ। ਅਜਿਹੇ ਵਿੱਚ ਚੀਨ ਦੇ ਕਾਰਨ NSG membership ਲੈਣ ਲਈ ਭਾਰਤ ਵੱਲੋਂ ਕੀਤੀਆਂ ਕੂਟਨੀਤਿਕ ਕੋਸ਼ਿਸ਼ਾਂ ਫੇਲ ਸਾਬਤ ਹੋਈਆਂ ਨੇ। ਨਿਊਕਲੀਅਰ ਸਪਲਾਇਰ ਗਰੁੱਪ 48 ਦੇਸ਼ਾਂ ਦੀ ਉਹ ਸੰਸਥਾ ਹੈ ਜੋ ਵਿਸ਼ਵ ਪਰਮਾਣੂ ਵਪਾਰ ਅਤੇ ਪ੍ਰੀਖਣ ਨੂੰ ਨਿਯੰਤਰਣ ਕਰਦੀ ਹੈ।